ਉਤਰਾਜਨਾਲਾ ਦੇ ਸਿਵਲ ਹਸਪਤਾਲ ਅੰਦਰ ਚੋਰਾਂ ਤੇ ਨਸ਼ੇੜੀਆਂ ਦਾ ਐਨਾ ਜ਼ਿਆਦਾ ਬੋਲਬਾਲਾ ਹੈ ਕਿ ਹੁਣ ਚੋਰ ਅਤੇ ਨਸ਼ੇੜੀ ਹਸਪਤਾਲ ਦੇ ਕਮਰਿਆਂ ਦੇ ਵਿੱਚ ਜਿੰਦੇ ਤੋੜ ਕੇ ਬੈਠ ਕੇ ਆਰਾਮ ਫਰਮਾਉਂਦੇ ਨੇ। ਦਿਤੀ ਹੈ ਚੋਰ ਹਸਪਤਾਲ ਦੇ ਕਮਰਿਆਂ ਦੇ ਜਿੰਦੇ ਤੋੜ ਕੇ ਅੰਦਰ ਆਰਾਮ ਫਰਮਾਉਂਦੇ ਨੇ ਤੇ ਅੰਦਰ ਪਈਆਂ ਦਵਾਈਆਂ ਨੂੰ ਵੀ ਵੇਚ ਦਿੰਦੇ ਨੇ। ਜਿਸ ਤੋਂ ਬਾਅਦ ਹਸਪਤਾਲ ਦਾ ਪ੍ਰਸ਼ਾਸਨ ਬਹੁਤ ਜ਼ਿਆਦਾ ਪਰੇਸ਼ਾਨ ਹੈ। ਜਿਸ ਨੂੰ ਲੈ ਕੇ ਹਸਪਤਾਲ ਪ੍ਰਸ਼ਾਸਨ ਵੱਲੋਂ ਕੋਈ ਵਾਰ ਪੁਲਿਸ ਨੂੰ ਸ਼ਿਕਾਇਤ ਕੀਤੀ ਗਈ ਹੈ ਪਰ ਬਹੁਤ ਕਿਸੇ ਤਰ੍ਹਾਂ ਦੀ ਕੋਈ ਕਾਰਵਾਈ ਇਹਨਾਂ ਚੋਰਾਂ ਤੇ ਨਹੀਂ ਕਰਦੀ ਹੈ। ਇਸ ਮੋਕੇ 'ਤੇ ਸਿਵਲ ਹਸਪਤਾਲਾ ਜਨਾਲਾ ਦੇ ਐਸਐਮਓ ਡਾਕਟਰ ਸ਼ਾਲੂ ਅਗਲਵਾਰ ਨੇ ਦੱਸਿਆ ਕਿ ਸਰਕਾਰੀ ਹਸਪਤਾਲ ਅੰਦਰ ਆਏ ਦਿਨ ਚੋਰਾ ਵੱਲੋਂ ਚੋਰੀਆਂ ਕਿੰਨੀਆਂ ਜਾਂਦੀਆਂ ਨੇ ਜਿਸ ਤੋਂ ਉਹ ਬਹੁਤ ਜ਼ਿਆਦਾ ਪਰੇਸ਼ਾਨ ਨੇ ਕਿ ਚੋਰ ਹਸਪਤਾਲ ਦੇ ਹੀ ਰੋਜ਼ ਕੋਈ ਨਾ ਕੋਈ ਚੀਜ਼ ਚੋਰੀ ਕਰ ਲੈਂਦੇ। ਹਸਪਤਾਲ ਦੀ ਜਿਹੜੀ ਸਿਕਿਉਰਿਟੀ ਹੈ ਉਹ ਉਹਦੀ ਸਾਨੂੰ ਬਹੁਤ ਪ੍ਰੋਬਲਮ ਆ ਰਹੀ ਹੈ। ਅਸੀਂ ਬਹੁਤ ਸਾਰੀਆਂ ਜਿਹੜੀਆਂ ਚੋਰੀਆਂ ਲਗਾਤਾਰ ਹੀ ਹੁੰਦੀਆਂ ਕੋਈ ਛੁੱਟੀ ਵਾਲਾ ਦਿਨ ਹੁੰਦਾ ਹੈ ਉਹਦੇ 'ਚ ਲਗਾਤਾਰ ਚੋਰੀਆਂ ਮਤਲਬ ਹੁੰਦੀਆਂ ਸੇ ਅਸੀਂ ਰਿਪੋਰਟ ਵੀ ਕਰੀਦੀ ਹੈ ਕੰਪਲੇਂਟ ਵੀ ਦੇਦੀ ਹੈ ਡੀਐਸਪੀ ਸਾਹਿਬ ਨੂੰ ਵੀ ਮੇਲ ਕਰੀਦੀ ਹੈ ਪਰ ਸਾਨੂੰ ਪੁਲਿਸ ਵਾਲਿਆਂ ਨਾਲ ਜੋ ਸਹਿਯੋਗ ਅਸੀਂ ਚਾਹਨੇ ਹੋ ਸਾਨੂੰ ਮਿਲ ਨਹੀਂ ਰਿਹਾ ਉਹ ਕੋਈ ਵੀ ਜਿਹੜੀ ਜਗ੍ਹਾ ਖਾਲੀ ਹੁੰਦੀ ਹਸਪੀਟਲ ਚ ਭਾਵੇਂ ਵਾਰਡ ਦੇ ਬਾਥਰੂਮ ਹੋਣ ਭਾਵੇਂ ਜਿਹੜੇ ਪਿੱਛੇ ਕੁਆਟਰ ਜਿਹਦੀ ਤੁਸੀਂ ਵੀਡੀਓ ਦੀ ਗੱਲ ਕਰ ਰਹੇ ਹੋ ਉਹ ਅਸੀਂ ਕਿੰਨੀ ਵਾਰੀ ਉਹਨੂੰ ਸਫਾਈ ਕਰਾ ਕੇ ਉਹਦੇ ਵਿੱਚੋਂ ਐਕਸਪਾਇਰਡ ਸਮਾਨ ਹੈ ਜਿਹੜਾ ਕਿ ਇੱਕ ਇੱਕ ਤਰੀਕੇ ਨਾਲ ਉਹਨੂੰ ਡਿਸਪੋਜ਼ ਕਰਨ ਦਾ ਅ ਮਤਲਬ ਤਰੀਕਾ ਹੁੰਦਾ ਉਹਨੂੰ ਅਸੀਂ ਉਹਦੀ ਉਹਨੂੰ ਅਲਮਾਰੀ ਵਿੱਚ ਸਟੋਰ ਕੀਤਾ ਗਿਆ ਸੀ ਉਹਨੂੰ ਤਾਲੇ ਲਾ ਕੇ ਰੱਖਿਆ ਗਿਆ ਸੀ ਅਮਲੀਆਂ ਨੇ ਉਹ ਦਰਵਾਜ਼ਾ ਤੋੜਿਆ ਉਹਦੀ ਕੁੰਡੀ ਤੱਕ ਵੀ ਲਾਤੀ ਅੰਦਰ ਉਹਨਾਂ ਨੇ ਆਪਣਾ ਜਦੋਂ ਵੀ ਉਹ ਮਤਲਬ ਕੀ ਉਹਨਾਂ ਨੇ ਜੋ ਆਪਣਾ ਕੰਮ ਕੀਤਾ ਉਹ ਉਹ ਅਲਮਾਰੀ ਉਹਨਾਂ ਨੇ ਤੋੜੀ ਕਿ ਪਤਾ ਨਹੀਂ ਸ਼ਾਇਦ ਕੋਈ ਵੇਚਣ ਵਾਲਾ ਸਮਾਨ ਮਿਲ ਜੇ ਉਹਦੇ ਅੰਦਰ ਉਹ ਦਵਾਈਆਂ ਉਹ ਤੇ ਉਹ ਦਵਾਈਆਂ ਦੁਈਆਂ ਜੋ ਵੀ ਸੀ ਉਹਨਾਂ ਦੀ ਕਿਸੇ ਕੰਮ ਦੀਆਂ ਨਹੀਂ ਸੀ ਉਹਨਾਂ ਨੇ ਬਿਕੇਰ ਬਖੂੜ ਦਿੱਤੀਆਂ ਲੱਭਣ ਦੇ ਚੱਕਰ ਵਿੱਚ ਪਰ ਉਹ ਇਹ ਸਾਡੇ ਜਿਹੜੀ ਸਿਕਿਉਰਿਟੀ ਦਾ ਮਸਲਾ ਹੈ ਅਸੀਂ ਪੁਲਿਸ ਵਾਲਿਆਂ ਨੂੰ ਬਹੁਤ ਵਾਰੀ ਕਹਿ ਚੁੱਕੇ ਹਾਂ ਕਿ ਭਈ ਇਹਦਾ ਕੋਈ ਹੱਲ ਕਰੋ ਪਿੱਛੇ ਸਾਡੇ ਓਟੀ ਵਿੱਚ ਦੋ ਵਾਰੀ ਲਗਾਤਾਰ ਚੋਰੀ ਹੋਈ ਪਿੱਛੇ ਵੀ ਤੁਹਾਡੇ ਐਕਸਪ੍ਰੈਸ ਵਿੱਚ ਤੁਸੀਂ ਤੁਹਾਨੂੰ ਅਸੀਂ ਬਾਕੀ ਸਾਰੇ ਹਸਪੀਟਲ ਨੇ ਬਿਆਨ ਦਿੱਤੇ ਤੁਸੀਂ ਪਿੱਛੇ ਉਹ ਵੀ ਵੀਡੀਓ ਸਾਰੀਆਂ ਲਾਈਆਂ ਸੀ ਬਟ ਜਿਹੜੀ ਪ੍ਰੋਬਲਮ ਹੈ ਉਹ ਉੱਥੇ ਦੀ ਉੱਥੇ ਖੜੀ ਹੈ ਦੇਖੋ ਹੁਣ ਚੋਰਾਂ ਨੂੰ ਫੜਨਾ ਕਿਦਾਂ ਕੰਮ ਹੈ ਜੇ ਕੋਈ ਪਬਲਿਕ ਪਲੇਸ ਵਿੱਚ ਕੋਈ ਨਾ ਨੇ ਕੋਈ ਗਸ਼ਤ ਨਹੀਂ ਕੀਤੀ ਪੁਲਿਸ ਵਾਲਿਆਂ ਨੇ ਕਿ ਕਦੀ ਦੇਖ ਲਨ ਕਿ ਕਿਹੜੇ ਕੁਆਟਰ ਚੋਂ ਬੈਠੇ ਹੈ ਮਤਲਬ ਕਿ ਕੋਈ ਆਂਦਾ ਹੈ ਉਹ ਇੱਕ ਆਮ ਬੰਦਾ ਦੇ ਇਹੋ ਜਿਹੇ ਬੰਦਿਆਂ ਕੋਲ ਕੋਲ ਜਾਂਦੇ ਡੱਦਾ ਹਨਾ ਔਰ ਤਾਲੇ ਲਾਂਦਾ ਕਿ ਤਾਲੇ ਲਗਾਣੇ ਹਨ ਅਗਲੇ ਦਿਨ ਤਾਲੇ ਢੁੱਟ ਜਾਂਦੇ ਔਰ ਲੱਤ ਤੱਕ ਉਹਨੂੰ ਤੋੜ ਦਿੰਦੇ ਹਨ ਕਿ ਦੁਬਾਰਾ ਅਸੀਂ ਤਾਲਾ ਵੀ ਸਾਨੂੰ ਜੇ ਤਾਲਾ ਵੀ ਨਹੀਂ ਕੱਲਾ ਲੱਗਦਾ ਸਾਨੂੰ ਅਰਲ ਵੀ ਰਿਪਲੇਸ ਕਰਨੀ ਪੈਂਦੀ ਹੈ ਹਰ ਰੋਜ਼ ਅਸੀਂ ਹੰਨੇ ਹਰ ਰੋਜ਼ ਸਹੀ ਕੰਮ ਕਰਦੇ ਹਾਂ ਕਦੇ ਕਿਸੇ ਚੀਜ਼ ਨੂੰ ਤਾਲਾ ਲਗਾਣਾ ਹੈ ਕਦੇ ਕਿਸੇ ਚੀਜ਼ ਨੂੰ ਤਾਲਾ ਲਗਾਣਾ ਹੈ ਪਰ ਅਲਟੀਮੇਟਲੀ ਦੇਖੋ ਇੱਥੇ ਤਫਤੀਸ਼ ਕਰਨਾ ਕਿ ਕੌਣ ਹੈ ਰੈਗੂਲਰ ਹਸਪਤਾਲ ਚ ਚੋਰੀ ਕਰ ਰਿਹਾ ਹੈ ਇੱਕ ਦੂਸਰੀ ਗੱਲ ਹੈ ਕਿ ਜਿਹੜਾ ਓਪਰ ਸੈਂਟਰ ਹੈ ਉਹ ਇੱਥੋਂ ਸਾਡੇ ਹਸਪੀਟਲ ਦੇ ਨਾਲੋਂ ਸ਼ਿਫਟ ਹੋਣਾ ਚਾਹੀਦਾ ਹੈ ਇਹ ਕੰਮ ਸਾਰਾ ਦਾ ਸਾਰਾ ਇਹ ਨਸ਼ੇੜੀ ਅੰਮ੍ਰਿਤ ਤੁਸੀਂ ਵਿਡੇ ਚ ਵੀ ਦੇਖਿਆ ਹੋਗਾ ਉਹ ਬੰਦਾ ਪੂਰੇ ਨਸ਼ੇ ਦੇ ਹਾਲਾਚਾਗ ਹੈ ਇਹ ਨਸ਼ੇੜੀ ਅੰਮੀ ਰੋਜ਼ ਇੱਥੇ 500 ਦੇ ਕਰੀਬ ਬੰਦਾ ਆ ਕੇ ਦਵਾਈ ਲੈ ਕੇ ਜਾਂਦਾ ਹੈ ਹਸਪੀਟਲ ਦੇ ਨਾਲ ਬਿਲਕੁਲ ਬਾਜ਼ਾਰ ਵਿੱਚ ਹੈ ਓਟ ਸੈਂਟਰ ਹੈਗਾ ਔਰ ਐਸ ਮੇ ਸਿਰਫ ਹਸਪੀਟਲ ਹੀ ਨਹੀਂ ਆਸ-ਪਾਸ ਸੇ ਦੁਕਾਨਦਾਰ ਵੀ ਔਰ ਸਾਰੀ ਪਬਲਿਕ ਵੀ ਐ ਬਹੁਤ ਪਰੇਸ਼ਾਨ ਹੈ ਅਸੀਂ ਸਿਵਲ ਸਰਜਨ ਮੈਡਮ ਨੂੰ ਲਿਖ ਕੇ ਦਿੱਤਾ ਹੈ ਅੱਜ ਅਸੀਂ ਫਰੈਸ਼ ਪ੍ਰੋਪੋਜ਼ਲ ਵੀ ਭੇਜ ਰਹੇ ਹਾਂ ਕਿ ਕਿਸੇ ਵੀ ਤਰੀਕੇ ਸਾਨੂੰ ਇਹ ਓਟ ਸੈਂਟਰ ਸ਼ਿਫਟ ਕਰਵਾਇਆ ਜਾਏ ਇੱਥੋਂ ਇਹਦੇ ਲਈ ਕੋਈ ਆਲਟਰਨੇਟ ਬਿਲਡਿੰਗ ਦਾ ਇੰਤਜ਼ਾਮ ਕੀਤਾ ਜਾਵੇ ਸੋ दैट ਕੀ ਜਿਹੜਾ ਪ੍ਰੋਬਲਮ ਹੈ ਕਾਫੀ ਹੱਦ ਤੱਕ ਸੋਲਵ ਹੋ ਜਾਈਗੀ ਜੇ ਸਾਡਾ ਇਹ ਉੱਤ ਸੈਂਟਰ ਸ਼ਿਫਟ ਹੋ ਜਾਂਦਾ ਹੈ ਹਸਪੀਟਲ ਦਾ ਬਹੁਤ ਸਾਰਾ ਨੁਕਸਾਨ ਹੋ ਰਿਹਾ ਪੰਜਾਬ ਸਰਕਾਰ ਦੀ ਮੈਡੀਸਿਨਸ ਹੈ ਜਿਹਦਾ ਨੁਕਸਾਨ ਹੋ ਰਿਹਾ ਹੋਰ ਨਹੀਂ ਮੈਡੀਸਿਨਸ ਨਹੀਂ ਮੈਡੀਸਿਨਸ ਮੈਡੀਸਿਨਸ ਦਾ ਨੁਕਸਾਨ ਨਹੀਂ ਹੁੰਦਾ ਸਰ ਉਹ ਜਿਹੜੀਆਂ ਚੀਜ਼ਾਂ ਸੀ ਉਹ ਤੇ ਅਲਮਾਰੀ ਵਿੱਚ ਐਕਸਪਾਇਰਡ ਸੀ ਜਿਹੜੀ ਸਾਡੀ ਫਾਰਮੇਸੀ ਹੈ ਅਸੀਂ ਉਹਨੂੰ ਬਹੁਤ ਜ਼ਿਆਦਾ ਧਿਆਨ ਨਾਲ ਰੱਖੀਦਾ ਅਸੀਂ ਜਿਹੜੀਆਂ ਈਵਨ ਨਸ਼ੇ ਦੀਆਂ ਗੋਲੀਆਂ ਉਹਨਾਂ ਨੂੰ ਵੀ ਅਸੀਂ ਬੜੇ ਅੰਦਰ ਲੋਕਨ ਕੀ ਰੱਖੀਦਾ ਹੈ ਉਥੋਂ ਤੱਕ ਤੇ ਨਹੀਂ ਇਹ ਕਰਦੇ ਕਿ ਇਹ ਆਕਸੀਜਨ ਪਾਈਪਾਂ ਜਿਹੜੀਆਂ ਕਿ ਤਾਂਬੇ ਦੀਆਂ ਹੁੰਦੀਆਂ ਜਿਹੜੇ ਵੀ ਏਸੀ ਵਿੱਚ ਕਾਪਰ ਵਾਇਰਸ ਹੁੰਦੀਆਂ ਕੋਈ ਵੀ ਵੇਚਣ ਵਾਲਾ ਸਮਾਨ ਲੋਹੇ ਦਾ ਹੁੰਦਾ ਭਾਵੇਂ ਉਹ ਆਕਸੀਜਨ ਕਨਸੈਂਟਰੇਟਰ ਦੀਆਂ ਸਿਲਵਰ ਦੀਆਂ ਪਾਈਪਸ ਹੋਣ ਕੋਈ ਵੀ ਬਲਬ ਸਵਿਚ ਟਿਊਬ ਜੋ ਵੀ ਇਹ ਵੇਚ ਸਕਦੇ ਆ ਇਹ ਉਹ ਚੀਜ਼ ਨੂੰ ਹੱਥ ਪਾਉਂਦੇ ਆ ਮੈਡੀਸਨ ਨੂੰ ਇਹ ਹੱਥ ਨਹੀਂ ਪਾਉਂਦੇ ਕਿਉਂਕਿ ਮੈਡੀਸਨ ਦਾ ਇਹਨਾਂ ਨੂੰ ਪਤਾ ਨਹੀਂ ਚੱਲਦਾ ਇਹ ਉਹ ਚੀਜ਼ ਪਾਉਂਦੇ ਆ ਜਿਹੜੀ ਕਿ ਰੈਡੀਲੀ ਵਿਕ ਜਾਂਦੀ ਹੈ ਮਤਲਬ ਕਿ ਜਾਓ ਤੇ ਫਟਾਫਟ ਵਿਕ ਜਾਂਦੀ ਹੈ ਜਿਹੜਾ ਬਕੀ ਉਹ 10000 ਦੇ ਚੀਜ਼ ਹੋਵੇ ਇਹਨਾਂ ਨੇ 100 200 ਦੇ ਆਪਣੀ ਘੜੀ ਬਨਾਨੀ ਹੈ ਤੇ ਅਸੀਂ ਇਸ ਚੀਜ਼ ਤੋਂ ਬਹੁਤ ਜ਼ਿਆਦਾ ਪਰੇਸ਼ਾਨ ਆ ਹੁਣ ਅਸੀਂ ਡੀਐਸਪੀ ਨੂੰ ਵੀ ਐਸ ਇਨਸੀਡੈਂਸ ਲੈਟਰ ਸੈਂਡਿੰਸ ਸੀ ਦਿੱਤੀ ਹੈ ਪਰ ਉਹਨਾਂ ਉਹ ਕੁਆਟਰ ਜਿਹੜੇ ਅਸੀਂ ਤਾਲੇ ਲਾ ਦਿੰਦੇ ਹਾਂ ਤਾਲਾ ਲਾ ਕੇ ਫਿਰ ਕੋਈ ਅੰਦਰ ਵੜ ਜਾਂਦਾ ਇਹਦੇ ਤੇ ਕੋਈ ਪੁਲਿਸ ਵਾਲੇ ਹੀ ਹੱਲ ਕਰ ਸਕਦੇ ਐ ਇਸ ਚੀਜ਼ ਦਾ ਅਸੀਂ ਆਪਣੇ ਸਿਵਲ ਸਰਜਨ ਮੈਡਮ ਨਾਲ ਵੀ ਉਹਨਾਂ ਨੂੰ ਲੈਟਰ ਲਿਖੀ ਹੈ ਉਹਨਾਂ ਨਾਲ ਪਰਸਨਲੀ ਮੈਂ ਪ੍ਰੋਬਲਮ ਵੀ ਸ਼ੇਅਰ ਕਰਨ ਦੀ ਕੋਸ਼ਿਸ਼ ਕੀਤੀ ਪਰ ਉਹ ਹਲੇ ਬੀਸੀ ਸੀ ਉਹਨਾਂ ਉਹਨਾਂ ਨੂੰ ਮੈਂ 10 ਮਿੰਟ ਤੱਕ ਉਹਨਾਂ ਨੇ ਕਿਹਾ ਮੈਂ ਕਾਲ ਬੈਕ ਕਰਦੀ ਹਾਂ